ਕਿਸੇ ਨਾਲ ਪੰਗਾ ਲਿਆ ਨਾ ਅਸੀਂ ਕਦੇ ਕੁਛ ਕਿਹਾ ਕਿਸੇ ਨੂੰ।
ਤੁਸੀਂ ਉਹ ਦੇਖ ਲਓ ਜੀ ਜਾ ਕੇ ਉਹਨੂੰ ਬੁਲਾ ਕੇ ਕਿ ਫਾਈਨਲ ਸਟੇਟਮੈਂਟ ਦੇ ਦਿਓ ਸਾਨੂੰ ਕੀ ਹੈ, ਤੇ ਜੇ ਹੈਰੈਸਮੈਂਟ ਵਾਲੀ ਗੱਲ ਹੈ ਤੁਸੀਂ ਉਹਦੇ ਉੱਤੇ ਕੋਈ ਕਾਰਵਾਈ ਕਰੋ।
ਜਿਹੜੇ
ਕੋਲੇ ਚੱਲ ਗਈ,
ਬਟ ਇਹ ਤਿੰਨ ਚਾਰ ਜਗ੍ਹਾ ਤੇ ਨਹੀਂ ਚੱਲਦੀ ਹੁੰਦੀ,
ਇੱਕ ਅਲੱਗ ਹੋ
ਮੈਮ ਹਾਂਜੀ ਮੈਮ।
ਠੀਕ ਹੈ ਨਾ?
ਜਾਣਗੇ ਸਰ।
ਕਦੀ ਮੇਰੇ ਕੋਲ ਹੈ, ਕਦੀ ਉੱਧਰ ਹੈ, ਕਦੀ ਕਿਤੇ ਹੋਰ ਹੈ।
ਮੈਮ ਪਹਿਲਾਂ ਇੱਕ ਮਹਿਲਾ Commission ਦੇ।
ਇਹ ਫਿਰ ਤੁਸੀਂ ਏਦਾਂ ਥੋੜ੍ਹਾ ਹੁੰਦਾ ਕਿ ਕਿਸੇ ਨੇ ਸਲਾਹ ਦਿੱਤੀ, ਕਿਤੇ ਹੋਰ ਚਲੇ ਗਏ ਜਾ ਕੇ।
ਨਹੀਂ ਮੈਮ।
ਉਹ ਇਹਨਾਂ ਕੋਲ ਵੀ ਬੰਦ ਕਰ ਦਿੱਤੀ ਹੈ, ਜਿਹੜੀ ਸਾਡਾ ਐਕਸ਼ਨ ਹੈ ਉਹਦੇ ਵਿੱਚ ਤਾਂ ਬੰਦ ਕਰਨੀ ਹੈ।
ਫਿਰ ਮੈਮ ਉੱਥੇ ਕੋਈ ਗੱਲ ਹੀ ਨਹੀਂ ਬਣੀ ਜੀ। ਉਹ ਤਾਂ ਇਹਨਾਂ ਨੇ ਮੈਂਟਲੀ ਦਾ ਲਿਖਤਾ ਵੀ ਹਾਂ ਉਹਨੂੰ ਪਰੇਸ਼ਾਨੀ ਆ, ਅਸੀਂ ਕੀ ਕਰਦੇ ਮੈਮ ਉਹ।
ਬੇਟਾ ਦੇਖੋ, ਤੁਹਾਡੀ ਐਪਲੀਕੇਸ਼ਨ ਬੰਦ ਹੋਏਗੀ ਕਿਉਂਕਿ ਤੁਸੀਂ ਕਹਤਾ ਜੀ ਮੈਂ ਕੋਈ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੀ, ਠੀਕ ਹੈ ਨਾ? ਇਹ ਤਾਂ ਲਿਖ ਕੇ ਦੇਣ ਦਾ ਮਤਲਬ ਹੀ ਕੋਈ ਨਹੀਂ। ਤੁਸੀਂ ਕਹੋ ਜੀ ਠੀਕ ਹੈ, ਜਿੰਨਾ ਚਿਰ ਤੁਸੀਂ ਉਹਨੂੰ ਟਾਈਮ ਦੇਣਾ ਦੇ ਦਿਓ, ਉਸ ਤੋਂ ਬਾਅਦ ਕਾਰਵਾਈ ਕਰੋ, ਜਾਂ ਤਾਂ ਇਹ ਬੰਦ ਕਰੇ ਜਾਂ ਇਹਦੇ ਉੱਤੇ ਤੁਸੀਂ ਕੋਈ ਪਰਚਾ ਦਿਓ। ਇੱਕ ਵਾਰੀ ਜੋ ਤੁਸੀਂ ਲਿਖ ਹੀ ਦਿੱਤਾ ਕਿ ਮੈਂ ਨਹੀਂ ਕਰਵਾਉਣਾ, ਉਹਨੇ ਤੇ ਬੰਦ ਹੋਣਾ ਹੀ ਹੈ ਨਾ ਰਿਪੋਰਟ ਨਹੀਂ ਕਰਨੀ। ਨਹੀਂ, ਇਹ ਤੇ ਬਸ ਉਹੀ ਹੈ, ਹੋਰ ਤੇ ਇਹ ਕੋਈ ਖਾਸ ਨਹੀਂ ਹੈ।
ਹਾਂਜੀ ਹਾਂ ਸਰ, ਇਹ ਮੈਂਟਲੀ ਹੈ ਇੱਕ ਨਾ,
ਮਲਟੀਵਾਈਟਾਮਿਨ ਟੈਬਲੇਟਸ ਲਿਖੀਆਂ ਹੋਈਆਂ ਨੇ ਤਾਂ ਇੱਕ ਦੂਜੀ ਟੈਬਲੇਟ ਕਿ ਨੀਂਦ ਦੀ ਟੈਬਲੇਟ ਹੈ ਬਸ।
ਹੁਣ ਵੀ ਇਹੀ ਹਾਲ ਹੈ ਸਰ। ਇੱਕ ਨਾ ਮੈਡਮ ਨੇ ਇਹਨਾਂ ਨੇ ਬਿਆਨ ਲਿਖਾਤਾ ਸੀ ਮੇਰੀ ਉੱਚ ਅਫਸਰਾਂ ਤੋਂ ਕਰਾਈ ਜਾਵੇ। ਜਦੋਂ ਤੁਹਾਡਾ ਮੈਸੇਜ ਗਿਆ ਫਿਰ ਅਸੀਂ ਹਲੇ ਉਵੇਂ ਹੀ ਰੱਖ ਲਈ, ਐਸਐਚਓ ਸਾਹਿਬ ਨੇ ਹਲੇ ਰਿਪੋਰਟ ਨਹੀਂ ਸੀ ਕਰੀ ਹੈਗੀ, ਦਸ ਦਾ ਮੈਸੇਜ ਜੀ।
ਐਕਚੁਅਲੀ ਇਹਦੇ ਚ ਮਤਲਬ ਇਹ ਬੈਟਰ ਦੀ ਦੋਨੋਂ ਇਹ ਇਹ ਕਹਿੰਦੇ ਆ ਵੀ ਇਹਨਾਂ ਦਾ ਸੀਗਾ ਵੀ ਤੰਗ ਪਰੇਸ਼ਾਨ ਕਰਦਾ, ਇਹ ਕਰਦਾ, ਉਹ ਕਰਦਾ ਸੀ, ਤੇ ਉਹ ਉਹਦੇ ਕਹਿੰਦੇ ਵੀ ਪਰਿਵਾਰ ਨੇ ਵੀ ਕਿਹਾ ਸੀ ਵੀ ਇਹ ਮੈਂਟਲੀ ਕਰਦਾ, ਵੀ ਅਸੀਂ ਜੇ ਕੋਈ ਗਲਤੀ ਹੋਈ ਤਾਂ ਅਸੀਂ ਕਹਿੰਦੇ ਵੀ ਉਹ ਉਹਦਾ ਟ੍ਰੀਟਮੈਂਟ ਕਰਵਾ ਰਹੇ, ਕੁਛ ਇੱਦਾਂ ਦਾ ਇਹਨਾਂ ਦਾ ਜਿਹੜਾ ਹੈ ਤਰੀਕਾ।
ਹੂੰ ਹੂੰ
ਮੈਡਮ ਨੇ ਬਿਆਨ ਵੀ ਦਿੱਤਾ ਸੀ ਵੀ ਮੈਂ ਨਹੀਂ ਕੋਈ ਕਾਰਵਾਈ ਕਰਵਾਉਣਾ ਚਾਹੁੰਦੀ।
ਹੂੰ ਇਹਨਾਂ ਨੇ ਦਿੱਤਾ ਸੀਗਾ।
ਹਾਂਜੀ,
ਉਸ ਤੋਂ ਬਾਅਦ ਸਰ ਇਹ ਮੇਰੇ ਕੋਲੇ ਦਿੱਤਾ ਆ ਸਰ, ਸਾਡੇ ਸੀਨੀਅਰ ਅਫਸਰ ਨੇ ਡੀਐਸਪੀ ਸਾਹਿਬ ਰਮੇਸ਼ ਅਗਰਵਾਲ, ਇਹ ਕੰਪਲੇਂਟ ਹੈ ਸਰ ਤੇ ਆਹ ਫਿਰ ਉਹਨਾਂ ਦੇ ਸਾਈਨ ਹੋਏ ਨੇ, ਤਸਦੀਕ ਹੈਗਾ ਇਹ ਵੀ ਇਹਨਾਂ ਦੇ
ਹੂੰ ਕੀ ਦਾਖਲ ਕਰਵਾਤਾ ਕਾਨੂੰਨੀ ਕਾਰਵਾਈ ਤੋਂ ਬਚਣ ਲਈ।
ਉਹਦੀ ਫੈਮਿਲੀ ਇਹੀ ਕਹਿੰਦੀ ਵੀ ਉਹ ਮੈਂਟਲੀ ਠੀਕ।
ਇਹ ਤੁਸੀਂ ਲਿਖਿਆ ਤੇ ਫਿਲਹਾਲ ਮੈਂ ਆਪਣੇ ਵੱਲੋਂ ਕੋਈ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੀ।
ਮੇਰੇ ਕੋਲ।
ਮੈਮ ਹਾਂਜੀ ਕਰ ਲਓ।
ਹੂੰ
ਮੈਮ ਮੇਰੀ ਕੰਪਲੇਂਟ ਸੀਗੀ ਪਹਿਲਾਂ ਮੈਨੂੰ ਮਹਿਲਾ Commission ਦੀ ਕੰਪਲੇਂਟ ਸੀ ਤੇ ਫਿਰ ਮੈਨੂੰ ਮੇਰੇ ਸਟਾਫ ਨੇ ਕਿਹਾ ਵੀ ਤੁਸੀਂ ਐਸਐਸਪੀ ਦਫ਼ਤਰ ਦੇ ਦਿਓ।
ਹੂੰ ਹੂੰ
ਮੈਮ ਜਿਹੜੀ ਮਹਿਲਾ Commission ਵਾਲੀ ਸੀਗੀ ਉਹ ਸਰ ਨੂੰ ਮਾਰਕ ਹੋਈ ਹੈ ਤੇ ਮੈਂ ਸਰ ਕੋਲ ਗਈ ਹਾਂ।
ਹੂੰ
ਸਰ ਕਹਿੰਦੇ ਮੈਂ ਅੱਜ ਬਿਜੀ ਹਾਂ, ਮੈਂ ਐਨਡੀ ਦਾ ਪਰਚਾ ਦਿੱਤਾ ਜੀ।
ਹੂੰ
ਮੈਂ ਕਿਹਾ ਠੀਕ ਹੈ ਸਰ, ਮੈਨੂੰ ਬੁਲਾ ਲਿਓ।
ਹੂੰ
ਇਹਨਾਂ ਨੇ ਚਲੋ ਮੈਨੂੰ ਬੁਲਾਇਆ ਨਹੀਂ ਹੈਗਾ ਤੇ ਫਿਰ ਮੈਨੂੰ ਐਸਐਸਪੀ ਦਫ਼ਤਰੋਂ ਮੈਨੂੰ ਫੋਨ ਆਇਆ ਮੈਮ ਦਾ, ਡਿਪਟੀ ਹੈੱਡਕੁਆਟਰ ਮੈਮ ਦਾ, ਵੀ ਤੁਸੀਂ ਆ ਕੇ ਜਾਓ।
ਹੂੰ
ਮੈਂ ਉਹਨਾਂ ਕੋਲ ਗਈ ਹਾਂ, ਉਹਨਾਂ ਨੂੰ ਸਾਰੀ ਕੰਪਲੇਂਟ ਦੱਸੀ ਮੈਂ।
ਤੇ ਉਹ ਕਹਿੰਦੇ ਹਾਂਜੀ, ਇਹਨਾਂ ਨੂੰ ਮਹੀਨੇ ਦਾ ਟਾਈਮ ਦੇ ਦਿੰਦੇ ਆ ਵੀ ਇਹ 'ਚ ਸੁਧਾਰ ਹੋਏਗਾ। ਮੈਂ ਕਿਹਾ ਠੀਕ ਹੈ ਜੀ, ਅਸੀਂ ਵੀ ਇਹੀ ਚਾਹੁੰਦੇ ਵੀ ਸੁਧਾਰ ਹੋਣਾ ਚਾਹੀਦਾ ਮੈਮ, ਸਾਨੂੰ ਕੋਈ ਤੰਗ ਨਾ ਕਰੇ। ਅਸੀਂ ਇਸ ਤੋਂ ਇਲਾਵਾ ਹੋਰ ਕੁਛ ਨਹੀਂ ਸੀ ਮੰਗਿਆ। ਤੁਸੀਂ ਚਾਹੇ ਉਹਨਾਂ ਨੂੰ ਫੋਨ ਕਰਕੇ ਪੁੱਛ ਸਕਦੇ ਹੋ। ਠੀਕ ਹੈ ਜੀ। ਮਹੀਨੇ ਤੋਂ ਬਾਅਦ ਚੋਂ ਹੀ ਅਸੀਂ ਡੇਢ ਮਹੀਨਾ ਐਵੇਂ ਇੰਤਜ਼ਾਰ ਕਰਿਆ ਮੈਮ ਵੀ ਇਹ 'ਚ ਸੁਧਾਰ ਹੋਏ। ਉਹੀ ਹਰਕਤਾਂ ਮੈਮ ਫੇਰ ਸੀਗੀਆਂ। ਠੀਕ ਹੈ ਜੀ। ਅਸੀਂ ਕਿੰਨਾ ਕੁ ਬਰਦਾਸ਼ਤ ਕਰੀ ਜਾਈਏ ਮੈਮ?
ਕੀ ਚਾਹੁੰਦੇ ਹੋ ਤੁਸੀਂ?
ਵੀ ਉਹ ਸਾਨੂੰ ਏਦਾਂ ਹਰਕਤਾਂ ਨਾ ਕਰੇ ਮੈਮ। ਅਸੀਂ ਇਹਨਾਂ ਨੂੰ ਵੀ ਕਿਹਾ ਸੀ, ਇਹ ਤਾਂ ਇਹਨਾਂ ਦੇ
ਤੇ ਜੇ ਉਹ ਬੰਦਾ ਮੈਂਟਲੀ ਬਿਮਾਰ ਆ, ਉਹ ਫਿਰ ਉਹ ਤਾਂ
ਨਹੀਂ ਮੈਮ, ਮੈਂਟਲੀ ਮੈਮ ਮੈਂਟਲੀ ਹੁੰਦਾ ਜੀ ਸਾਰਿਆਂ ਲਈ, ਉਹ ਸਿਰਫ ਸਾਡੇ ਲਈ ਆ। ਤੁਹਾਨੂੰ ਵੀਡੀਓ ਦਿਖਾ ਦੂੰਗੀ ਉਹਦੀਆਂ ਜੀ।
ਨਹੀਂ, ਤੇ ਫਿਰ ਤੁਸੀਂ ਚਾਹੁੰਦੇ ਕੀ ਹੋ?
ਮੈਮ ਵੀ ਉਹ ਸਾਨੂੰ ਪਰੇਸ਼ਾਨ ਨਾ ਕਰੇ ਜੀ, ਉਹ ਸਾਨੂੰ ਹੀ ਪਰੇਸ਼ਾਨ ਕਰਦਾ। ਮੇਰੇ ਫਾਦਰ ਸਾਹਿਬ ਦਿਖ ਜਾਣਗੇ ਉਹਨਾਂ ਨੂੰ, ਜਾਣੀ ਕਿ ਟੌਰਚਰ ਟਾਈਪ ਕਰਨ ਲਈ ਉਹਨਾਂ ਨੂੰ ਹਾਰਨ ਮਾਰਨਗੇ, ਸਾਡੀ ਗਲੀ 'ਚ ਗੇੜੇ ਮਾਰਨਗੇ, ਵੀ ਇਹਨਾਂ ਨੂੰ ਅਸੀਂ ਇਹ ਚੀਜ਼ ਫੀਲ ਕਰਾਈਏ ਵੀ ਤੁਸੀਂ ਕੁਛ ਨਹੀਂ ਕਰ ਸਕਦੇ। ਅਸੀਂ ਸਰ ਮੈਮ ਅਸੀਂ ਪੰਜ ਸਿਸਟਰ ਹਾਂ। ਮੇਰੇ ਫਾਦਰ ਸਾਹਿਬ ਨੇ, ਉਹ ਰਿਟਾਇਰ ਹੋਏ ਨੇ Punjab ਹੋਮਗਾਰਡ 'ਚੋਂ, ਤੇ ਅਸੀਂ ਅੱਜ ਤੱਕ ਕਿਸੇ ਕਦੇ ਨਹੀਂ ਮੈਮ, ਮੇਰੇ ਫਾਦਰ ਸਾਹਿਬ ਨੇ ਵੀ ਕੋਈ ਕਿਸੇ ਨਾਲ ਪੰਗਾ ਲਿਆ, ਨਾ ਅਸੀਂ ਕਦੇ ਕੁਛ ਕਿਹਾ ਕਿਸੇ ਨੂੰ।
ਤੁਸੀਂ ਉਹ ਦੇਖ ਲਓ ਜੀ ਜਾਂ ਕਿ ਉਹਨੂੰ ਬੁਲਾ ਕੇ ਕੀ ਫਾਈਨਲ ਸਟੇਟਮੈਂਟ ਦੇ ਦਿਓ ਸਾਨੂੰ ਕੀ ਹੈ, ਤੇ ਜੇ ਹੈਰੈਸਮੈਂਟ ਵਾਲੀ ਗੱਲ ਹੈ, ਤੁਸੀਂ ਉਹਦੇ ਉੱਤੇ ਕੋਈ ਕਰ
ਜਿਹਨੇ ਵੀਡੀਓ ਵੀਡੀਓ ਜੇ ਕਹਿੰਦੇ ਆ ਇਹ ਕੁਛ ਏਦਾਂ,
ਸਰ ਬੇਨਤੀ ਹੈ ਸਰ, ਹੁਣ ਮੈਂ ਨਾਲੇ ਤਾਂ ਜਦ ਤੱਕ ਨਵੇਂ ਸਿਰੋਂ ਦੇ ਦੇਣਾ ਜੇ। ਦੇਖੋ, ਇਹ ਮੇਰੇ ਕੋਲ ਵੀ ਬਿਆਨ ਦੇ ਚੁੱਕੇ, ਐਕਚੁਅਲੀ ਇਹ ਡੀਐਸਪੀ ਸਾਹਿਬ ਕੋਲੇ ਚੱਲਦੀ ਹੈ,
ਬੇਟਾ, ਇਹ ਤਿੰਨ ਚਾਰ ਜਗ੍ਹਾ ਤੇ ਨਹੀਂ ਚੱਲਦੀ ਹੁੰਦੀ,
ਇੱਕ ਅਲੱਗ ਹੋ
ਮੈਮ ਹਾਂਜੀ ਮੈਮ।
ਠੀਕ ਹੈ ਨਾ?
ਜਾਣਗੀਆਂ ਸਰ।
ਕਦੀ ਮੇਰੇ ਕੋਲ ਹੈ, ਕਦੀ ਉੱਧਰ ਹੈ, ਕਦੀ ਕਿਤੇ ਹੋਰ ਹੈ।
ਮੈਮ ਪਹਿਲਾਂ ਇੱਥੇ ਦਿੱਤੀ ਸੀ ਮੈਮ, ਮੈਨੂੰ ਸਲਾਹ ਦਿੱਤੀ ਜੋ ਜੋ ਵੀ ਮਹਿਲਾ Commission ਦਿੱਤੀ।
ਇਹ ਫਿਰ ਤੁਸੀਂ ਏਦਾਂ ਥੋੜ੍ਹਾ ਹੁੰਦਾ ਕਿ ਕਿਸੇ ਨੇ ਸਲਾਹ ਦਿੱਤੀ, ਕਿਤੇ ਹੋਰ ਚਲੇ ਗਏ ਜਾ ਕੇ।
ਨਹੀਂ ਮੈਮ, ਆ ਨਹੀਂ ਰਹੀ ਸੀ ਕੰਪਲੇਂਟ ਮੈਮ, ਅਸੀਂ ਇੰਨੇ ਜ਼ਿਆਦਾ ਦੁਖੀ ਸੀ ਨਾ।
ਪਰ ਉਹਦੀ ਤੁਸੀਂ ਸਟੇਟਮੈਂਟ ਵੀ ਦੇਤੀ ਨਾ ਫਿਰ।
ਬੰਦ, ਹਾਂ, ਉਹ ਇਹਨਾਂ ਕੋਲ ਵੀ ਬੰਦ ਕਰ ਦਿੱਤੀ ਹੈ, ਜਿਹੜੀ ਸਾਡਾ ਐਕਸ਼ਨ ਹੈ ਉਹਦੇ ਵਿੱਚ ਤੇ ਬੰਦ ਕਰਨੀ।
ਫਿਰ ਮੈਮ ਉੱਥੇ ਕੋਈ ਗੱਲ ਹੀ ਨਹੀਂ ਬਣੀ ਜੀ। ਉਹ ਤਾਂ ਇਹਨਾਂ ਨੇ ਮੈਂਟਲੀ ਦਾ ਲਿਖਤਾ ਵੀ ਹਾਂ ਉਹਨੂੰ ਪਰੇਸ਼ਾਨੀ ਆ। ਅਸੀਂ ਕੀ ਕਰਦੇ ਮੈਮ, ਜਦੋਂ ਸਾਨੂੰ ਇਹ ਸਾਫ ਅਫਸਰਾਂ ਨੂੰ ਵੀ ਇਹੀ ਚੀਜ਼ ਦਿਖਾਈ ਇਹਨਾਂ ਨੇ ਵੀ ਉਹ
ਬੇਟਾ ਦੇਖੋ, ਤੁਹਾਡੀ ਐਪਲੀਕੇਸ਼ਨ ਬੰਦ ਹੋਏਗੀ ਕਿਉਂਕਿ ਤੁਸੀਂ ਕਹਤਾ ਜੀ ਮੈਂ ਕੋਈ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੀ, ਠੀਕ ਹੈ ਨਾ? ਇਹ ਤਾਂ ਲਿਖ ਕੇ ਦੇਣ ਦਾ ਮਤਲਬ ਹੀ ਕੋਈ ਨਹੀਂ। ਤੁਸੀਂ ਕਹੋ ਜੀ ਠੀਕ ਹੈ, ਜਿੰਨਾ ਚਿਰ ਤੁਸੀਂ ਉਹਨੂੰ ਟਾਈਮ ਦੇਣਾ ਦੇ ਦਿਓ, ਉਸ ਤੋਂ ਬਾਅਦ ਕਾਰਵਾਈ ਕਰੋ, ਜਾਂ ਤਾਂ ਇਹ ਬੰਦ ਕਰੇ ਜਾਂ ਇਹਦੇ ਉੱਤੇ ਤੁਸੀਂ ਕੋਈ ਪਰਚਾ ਦਿਓ। ਇੱਕ ਵਾਰੀ ਜੋ ਤੁਸੀਂ ਲਿਖ ਹੀ ਦਿੱਤਾ ਕਿ ਮੈਂ ਨਹੀਂ ਕਰਵਾਉਣਾ, ਉਹਨੇ ਤੇ ਬੰਦ ਹੋਣਾ ਹੀ ਹੈ ਨਾ ਰਿਪੋਰਟ ਨੇ।
ਬੰਦ ਕਰਨ ਦੀ ਸਟੇਟਮੈਂਟ ਨਹੀਂ ਦਿੰਦੀ ਸੀ ਨਾ, ਵੀ ਕਹਿਣਾ ਜਿਹੜਾ ਟਾਈਮ ਦੇਣਾ ਦੇ ਦਿਓ ਉਹਨਾਂ ਨੂੰ।
ਉਹ ਤਾਂ ਕਹਿੰਦੇ ਜੀ ਤੁਸੀਂ ਇਹਨਾਂ ਨੂੰ ਕੋਆਪਰੇਟ ਕਰੋ ਵੀ ਇਹ ਬਿਮਾਰ ਆ, ਵੀ ਇਹਨਾਂ ਨੂੰ ਸਹਾਰਾ ਦਿਓ। ਮੈਮ ਜੋ ਬੰਦਾ ਸਾਨੂੰ ਤੰਗ ਕਰ ਰਿਹਾ, ਅਸੀਂ ਉਹਨੂੰ ਕੀ ਕਹਿ ਦਈਏ ਦੱਸੋ?
ਦੇਖੋ ਜੀ, ਤੁਸੀਂ ਇਹਨਾਂ ਤੋਂ ਭਾਵੇਂ ਦੁਬਾਰਾ ਲੈ ਲਓ, ਐਪਲੀਕੇਸ਼ਨ ਲੈ ਲਓ, ਠੀਕ ਹੈ, ਦੁਬਾਰਾ ਦੇ ਦਿਓ ਬੇਸ਼ੱਕ ਐਪਲੀਕੇਸ਼ਨ, ਇਹ ਤਾਂ ਬੰਦ ਹੋਏਗੀ ਬੇਟਾ।
ਜੀ ਸਰ।
ਇੱਕ ਵਾਰੀ ਤੁਸੀਂ ਕਹਿ ਤਾ ਕਿ ਇਹਨੂੰ ਬੰਦ ਕਰੋ, ਠੀਕ ਹੈ ਨਾ?
ਠੀਕ।
ਤੇ ਜੇ ਕੋਈ ਪ੍ਰੂਫ ਦਿੰਦੇ ਨੇ, ਉਹਨਾਂ ਦਾ ਵੀਡੀਓ ਚੈੱਕ ਕਰੋ ਜੋ ਦੇ ਰਹੇ ਨੇ।
ਠੀਕ ਹੈ ਸਰ।
ਤੁਸੀਂ ਉਹਨਾਂ ਨੂੰ ਕਹੋ ਜੀ ਦੇ ਤਾਂ ਫਿਰ ਇਹ ਦਿਮਾਗੀ ਤੌਰ ਤੇ ਖਰਾਬ ਹੈ, ਉਹ ਸਭ ਦੇ ਲਈ ਖਰਾਬ ਹੋਣਾ ਚਾਹੀਦਾ, ਨਾ ਕਿ ਇੱਕ ਬੰਦੇ ਲਈ ਖਰਾਬ ਹੋਣਾ ਚਾਹੀਦਾ, ਠੀਕ ਹੈ ਨਾ?
ਜੀ ਜੀ
ਜਾਂ ਤਾਂ ਉਸ ਤੇ ਕਾਰਵਾਈ ਕਰੋ ਜਾਂ ਤੁਸੀਂ ਕੁਝ ਆਪਣੀ ਟ੍ਰੀਟਮੈਂਟ ਕਰਾ ਲਓ। ਇੱਕ ਗੱਲ ਤਾਂ ਹੋਏਗੀ ਹੋਏਗੀ ਨਾ।
ਠੀਕ ਹੈ ਸਰ। ਸਰ ਬੇਨਤੀ ਹੈ, ਜਾਂ ਤਾਂ ਫਿਰ ਇਹ ਸਾਡੇ ਥਾਣੇ ਦਰਖਾਸਤ ਦੇ ਦੇਣ ਜਾਂ ਫਿਰ ਐਸਐਸਪੀ ਸਾਹਿਬ ਦੇ ਦਰਖਾਸਤ ਦੇ ਦੇਣ ਸਰ।
ਕਰ ਦੇਣਗੇ ਆ ਕੇ।
ਤੇ ਸਾਡੇ ਕੋਲੇ ਹੁਣ ਏਐਸਆਈ ਹੈ, ਰੈਗੂਲਰ ਲੇਡੀਜ਼ ਹੈ, ਕਿਉਂਕਿ ਉਹ ਲੇਡੀਜ਼ ਦਾ ਕੇਸ ਸੁਣ ਲੈਣਗੇ ਧਿਆਨ ਨਾਲ।
ਠੀਕ ਹੈ,
ਪਲੀਜ਼ ਉਧਰ ਐਸਐਸਪੀ ਸਾਹਿਬ ਦੇ ਦਵਾ ਦਿਓ, ਸਾਡੇ ਮੈਡਮ ਆ ਗਏ ਨੇ।
ਠੀਕ ਹੈ, ਐਸਐਸਪੀ ਨੂੰ ਬੁਲਾ ਦਿਓ
ਮੈਮ ਐਸਐਸਪੀ ਦਫ਼ਤਰ ਹੀ ਦਿੱਤੀ ਸੀ,
ਬੇਟਾ, ਉਹਦੇ ਨਾਲ
ਇਹ ਤਾਂ ਖਤਮ ਹੋ
ਉੱਥੇ ਵੀ
ਉਹ
ਗਈ ਹੈ।
ਕਾਰਵਾਈ ਹੋ ਰਹੀ ਸੀ ਮੈਮ।
ਵੀ ਤਾਂ ਹੋ ਗਿਆ ਨਾ।
ਪਲੀਜ਼ ਮੈਮ, ਇਹਦਾ ਭਰਾ ਹੈ ਜੀ, ਪੁਲਿਸ ਮੁਲਾਜ਼ਮ ਹੈ ਮੈਮ, ਉਹ ਐਸਐਸਪੀ ਦਫ਼ਤਰ ਲੱਗਿਆ ਹੋਇਆ ਜੀ।
ਓ।
ਮੈਮ, ਸਾਡੀ ਕੰਪਲੇਂਟ ਯਾਨੀ ਕਿ ਉੱਦਾਂ ਸੁਣੀ ਓ ਨਹੀਂ ਗਈ ਜਿੱਦਾਂ ਸੁਣਨੀ ਚਾਹੀਦੀ ਸੀ। ਸਾਨੂੰ ਦਿੱਕਤ ਹੈ ਮੈਮ, ਅਸੀਂ ਤਾਂਹੀਓ ਆਏ ਹਾਂ, ਨਹੀਂ ਕੌਣ ਟਾਈਮ ਸ਼ੱਕ ਕੱਢ ਕੇ ਆਉਂਦਾ ਮੈਮ ਆਪਣਾ?
ਹੂੰ, ਇਹ ਗੱਲ ਤਾਂ ਫਿਰ ਠੀਕ ਹੈ, ਉਹ ਬੰਦਾ ਇਨਫਲੂਐਂਸ ਤੇ ਕਰੇਗਾ ਹੀ।
ਮੈਮ, ਇਹ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਇਹ ਥਾਣੇ 'ਚ ਰਹੇ ਨੇ, ਉਹਨਾਂ ਨਾਲ ਡਿਊਟੀ ਕਰੀ ਹੈ ਮੈਮ।
ਤੇ ਫਿਰ
ਇਹਨਾਂ ਨੇ ਤਾਂ ਵੀ ਨਹੀਂ ਸੁਣੀ ਜੀ।
ਮੈਨੂੰ ਤਾਂ ਸਰ ਸਰ ਮੇਰਾ ਮਲੇਰਕੋਟਲਾ।
ਮੈਂ ਇਹ ਗੱਲ ਇਹਨਾਂ ਨੂੰ ਵੀ ਕਹੀ ਹੈ, ਮੈਂ ਕਿਹਾ ਵੀ ਸਰ, ਤੁਸੀਂ ਜਾਣਦੇ ਹੋ ਉਹਨਾਂ ਨੂੰ, ਮੈਂ ਕਿਹਾ ਤੁਸੀਂ ਵੀ ਗਲਤ ਕਰ ਰਹੇ ਹੋ ਇਹ ਚੀਜ਼, ਇਹਨਾਂ ਨੂੰ ਪੁੱਛੋ ਵੀ ਮੈਂ ਇਹਨਾਂ ਨੂੰ ਨਹੀਂ ਕਿਹਾ।
ਚਲੋ।
ਐ ਥੋੜੀ ਹੁੰਦਾ ਸਰ।
ਤੁਸੀਂ ਏਦਾਂ ਕਰੋ, ਇੱਕ ਨਵੀਂ ਐਪਲੀਕੇਸ਼ਨ ਦੇ ਦਿਓ, ਭਾਵੇਂ ਇੱਥੇ ਹੀ ਦੇ ਦਿਓ, ਚਲੋ।
ਹਾਂਜੀ।
ਠੀਕ ਹੈ, ਪਰ ਜਗ੍ਹਾ ਜਗ੍ਹਾ ਨਹੀਂ ਜਾਣਾ ਫਿਰ।
ਠੀਕ ਹੈ ਮੈਮ।
ਉਹ ਅਸੀਂ ਮਾਰਕ ਕਰਾਂਗੇ ਕਿ ਦੁਬਾਰਾ ਦੀ ਇਨਕੁਆਇਰੀ ਕੀਤੀ ਜਾਵੇ।
ਜੀ ਸਰ, ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ, ਔਰ ਉਸ ਤੋਂ ਬਾਅਦ ਜੋ ਇਹ ਪ੍ਰੂਫ ਦਿੰਦੇ ਨੇ ਉਹਨੂੰ ਕੰਸੀਡਰ ਕਰਕੇ ਉਸੇ ਤਰੀਕੇ ਨਾਲ ਕੀਤੀ ਜਾਵੇ ਆਪਣੀ ਕਾਰਵਾਈ।
ਜੀ ਸਰ। ਹਾਂਜੀ।
ਜੇ ਤੇ ਉਹ ਕਹਿੰਦਾ ਵੀ ਇੱਕ ਬੰਦੇ ਲਈ, ਤੁਸੀਂ ਉਹਦੇ ਉਹਦੇ ਪੇਸ਼ ਕਰਿਓ ਜੋ ਵੀ ਤੁਹਾਡੇ ਕੋਲ ਸਬੂਤ ਹੋਣਗੇ ਉਹਦੇ, ਠੀਕ ਹੈ, ਉਹ ਸਾਨੂੰ ਵੀ ਦੇ ਦੇਣਾ ਬਾਅਦ ਚੋਂ, ਫਿਰ ਦੇਖਦੇ ਹਾਂ।
ਬਿਲਕੁਲ ਮੈਮ, ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਠੀਕ ਹੈ।
ਬਿਲਕੁਲ ਮੈਮ, ਠੀਕ ਹੈ, thank you.
ਆਲ ਰਾਈਟ।